ਸਕੀ ਮਾਸੀ ਦੇ ਮੁੰਡੇ ਨੇ ਚਾੜ੍ਹ ਦਿੱਤਾ ਚੰਨ, ਆਪਣੀ ਹੀ ਸਕੀ ਮਾਸੀ ਦੀ ਲੜਕੀ ਦੇ ਨਾਲ ਕਰ ਦਿੱਤਾ ਰੇਪ। ਕੀ ਆ ਪੂਰੀ ਘਟਨਾ, ਕਿੱਥੋਂ ਦੀ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਮਾਸੀ ਦਾ ਲੜਕਾ ਰਿਸ਼ਤੇ ਦੇ ਵਿੱਚ ਭਰਾ ਲੱਗਦਾ ਹੁੰਦਾ, ਪਰ ਇੱਕ ਐਸਾ ਭਰਾ ਜਿਸਨੇ ਆਪਣੀ ਹੀ ਭੈਣ ਦੇ ਨਾਲ ਇਸ ਤਰ੍ਹਾਂ ਦਾ ਗੰਦਾ ਕਾਂਡ ਕਰ ਦਿੱਤਾ, ਇਹ ਖਬਰ ਸੁਣਨ ਤੋਂ ਬਾਅਦ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਇਹ ਘਟਨਾ ਥਾਣਾ ਖੇਤਰ ਚੱਬੇਵਾਲ, ਪਿੰਡ ਮੋਹਨ, ਉੱਥੋਂ ਦਾ ਰਹਿਣ ਵਾਲਾ ਇੱਕ ਸਧਾਰਨ ਪਰਿਵਾਰ। ਇੱਕ ਦਿਨ ਕੀ ਹੁੰਦਾ, ਉਸ ਲੜਕੀ ਦਾ ਭਰਾ ਜਾਣੀ ਕਿ ਮਾਸੀ ਦਾ ਮੁੰਡਾ ਪਿੰਡ ਮੋਹਨ ਦੇ ਵਿੱਚ ਗੱਡੀ ਵੇਚਣ ਦੇ ਲਈ ਆਉਂਦਾ। ਇਸ ਤੋਂ ਬਾਅਦ ਉਹ ਫੈਸਲਾ ਕਰਦਾ ਕਿ ਉਹ ਰਾਤ ਆਪਣੀ ਮਾਸੀ ਦੇ ਕੋਲ ਹੀ ਰੁਕੇਗਾ। ਰਾਤ ਰੁਕਦਾ। ਜਦੋਂ ਰਾਤ ਦੇ ਟਾਈਮ ਉਹ ਲੜਕੀ ਆਪਣੀ ਭੈਣ ਦੇ ਨਾਲ ਸੁੱਤੀ ਪਈ ਸੀ, ਤਾਂ ਇਸ ਤੋਂ ਬਾਅਦ ਉਸਦੀ ਦੂਸਰੀ ਭੈਣ ਦੇ ਪੇਟ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ। ਇਸ ਤੋਂ ਬਾਅਦ ਉਹ ਲੜਕੀ ਦੂਸਰੇ ਕਮਰੇ ਦੇ ਵਿੱਚ ਉੱਠ ਕੇ ਚਲੀ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਉਸ ਲੜਕੀ ਦਾ ਭਰਾ ਜਾਣੀ ਕਿ ਮਾਸੀ ਦਾ ਮੁੰਡਾ ਕਮਰੇ ਦੇ ਵਿੱਚ ਆਉਂਦਾ ਅਤੇ ਉਸਦੇ ਨਾਲ ਜ਼ਬਰਦਸਤੀ ਕਰਨੀ ਸ਼ੁਰੂ ਕਰ ਦਿੰਦਾ। ਲੜਕੀ ਉਸ ਨੂੰ ਰੋਕਦੀ ਹੈ, ਟੋਕਦੀ ਹੈ, ਪਰ ਉਹ ਨਹੀਂ ਹਟਦਾ। ਇਸ ਤੋਂ ਬਾਅਦ ਉਹ ਉਸ ਦੀ ਵੀਡੀਓ ਵੀ ਬਣਾਉਂਦਾ ਅਤੇ ਉਸ ਨੂੰ ਡਰਾਉਂਦਾ ਧਮਕਾਉਂਦਾ ਵੀ ਜੇ ਤੂੰ ਇਸ ਬਾਰੇ ਕਿਸੇ ਨੂੰ ਦੱਸਿਆ, ਪਹਿਲਾਂ ਤਾਂ ਮੈਂ ਤੈਨੂੰ ਮਾਰਾਂਗਾ ਅਤੇ ਇਸ ਤੋਂ ਬਾਅਦ ਤੇਰੇ ਪੂਰੇ ਪਰਿਵਾਰ ਨੂੰ ਮਾਰ ਦੇਵਾਂਗਾ। ਇਸ ਗੱਲ ਤੋਂ ਡਰਦੀ ਹੋਈ ਲੜਕੀ ਕਿਸੇ ਨੂੰ ਨਹੀਂ ਦੱਸਦੀ ਅਤੇ ਤਕਰੀਬਨ ਤਿੰਨ ਦਿਨ ਬੀਤ ਜਾਂਦੇ ਨੇ, ਤਾਂ ਇਸ ਤੋਂ ਬਾਅਦ ਲੜਕੀ ਦੀ ਹਾਲਤ ਆ ਜਿਹੜੀ ਉਹ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਬਾਅਦ ਦੇ ਵਿੱਚ ਲੜਕੀ ਫਿਰ ਆਪਣੀ ਭੈਣ ਨੂੰ ਦੱਸਦੀ ਹੈ। ਇਸ ਤੋਂ ਬਾਅਦ ਲੜਕੀ ਆਪਣੀ ਮਾਂ ਦੇ ਨਾਲ ਗੱਲ ਕਰਕੇ ਪੁਲਿਸ ਥਾਣੇ ਕੰਪਲੇਂਟ ਦਰਜ ਕਰਾਉਂਦੇ ਨੇ। ਤਕਰੀਬਨ ਇੱਕ ਮਹੀਨਾ ਲੰਘ ਜਾਂਦਾ ਕਿ ਪੁਲਿਸ ਵੀ ਇਸ ਕੇਸ ਨੂੰ ਠੰਡਾ ਪਾ ਦਿੰਦੀ ਹੈ, ਕਿਉਂਕਿ ਪੁਲਿਸ ਕਹਿ ਦਿੰਦੀ ਹੈ ਕਿ ਪਹਿਲਾਂ ਤੁਸੀਂ ਉਸ ਲੜਕੇ ਨੂੰ ਲੈ ਕੇ ਆਓ, ਅਸੀਂ ਉਸ ਨੂੰ ਗ੍ਰਿਫਤਾਰ ਕਰ ਲਵਾਂਗੇ। ਇਸੇ ਤਰ੍ਹਾਂ ਕਰਦੇ ਕਰਾਉਂਦੇ ਪੂਰਾ ਇੱਕ ਮਹੀਨਾ ਬੀਤ ਜਾਂਦਾ। ਤਾਂ ਹੁਣ ਜਿਵੇਂ ਹੀ ਇਹ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਆ, ਤਾਂ ਇਸ ਤੋਂ ਬਾਅਦ ਪੁਲਿਸ ਨੇ ਵਿਸ਼ਵਾਸ ਦਿਵਾਇਆ ਕਿ ਜੋ ਵੀ ਦੋਸ਼ੀ ਹੋਣਗੇ ਉਹਨਾਂ ਤੇ ਬਣਦੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਊਗੀ। ਤਾਂ ਦਰਸ਼ਕੋ, ਇਸ ਘਟਨਾ ਨੇ ਇੱਕ ਵਾਰ ਫੇਰ ਭੈਣ ਭਰਾ ਦੇ ਰਿਸ਼ਤੇ ਉੱਤੇ ਦਾਗ ਲਾ ਦਿੱਤਾ, ਕਿਉਂਕਿ ਬਹੁਤ ਸਾਰੇ ਲੋਕ ਅੱਜ ਦੇ ਟਾਈਮ ਇਸ ਤਰ੍ਹਾਂ ਦੇ ਕਾਂਡ ਕਰ ਰਹੇ ਨੇ ਜੋ ਕਿ ਬਹੁਤ ਹੀ ਸ਼ਰਮਨਾਕ ਨੇ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ crime news ਦੇਖਣ ਦੇ ਲਈ ਤੁਸੀਂ ਦੇਖਦੇ ਰਹੋ GUNN PUNJAB DE।